Punjab ਦੇ ਮਸ਼ਹੂਰ ਪੰਜਾਬੀ ਗਾਇਕ Rajveer jawanda ਦੀ ਮੌਤ ਤੋਂ ਬਾਅਦ ਹੁਣ ਸਾਰਾ Punjab ਸਦਮੇ ਵਿੱਚ ਡੁੱਬ ਗਿਆ ਹੈ। ਹਰ ਪਾਸੇ ਇੱਕੋ ਚਰਚਾ ਹੈ ਕਿ ਇਹ ਸਿਰਫ ਇੱਕ ਹਾਦਸਾ ਸੀ ਜਾਂ ਇਸ ਪਿੱਛੇ ਕੋਈ ਰਚੀ ਗਈ ਸਾਜ਼ਿਸ਼। ਹੁਣ ਰਾਜਵੀਰ ਜਵੰਦੇ ਦੀ ਪਤਨੀ ਖੁਦ ਕੈਮਰੇ ਸਾਹਮਣੇ ਆਈ ਹੈ ਤੇ ਉਸਨੇ ਖੁਦ ਕੁਝ ਅਜਿਹੀਆਂ ਗੱਲਾਂ ਦੱਸੀਆਂ ਹਨ ਜੋ ਸੁਣਨ ਵਾਲੇ ਨੂੰ ਗਹਿਰਾਈ ਨਾਲ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ। ਪਰਸੋਂ ਰਾਜਵੀਰ ਦਾ ਭੋਗ ਪਿਆ ਤੇ ਵੱਡੀਆਂ ਵੱਡੀਆਂ ਹਸਤੀਆਂ ਰਾਜਵੀਰ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੀਆਂ ਤੇ ਭੋਗ ਦੇ ਮੌਕੇ ਹਰੇਕ ਅੱਖ ਨਮ ਹੋ ਗਈ, ਕਿਉਂਕਿ ਰਾਜਵੀਰ ਉਹ ਸ਼ਖਸ ਸੀ ਜਿਸ ਨੇ ਅੱਜ ਤੱਕ ਕਿਸੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਕੀਤਾ। ਅਤੇ ਹੁਣ ਉਸ ਦੀ ਪਤਨੀ ਨੇ ਕਿਹਾ ਕਿ ਉਸ ਦੇ ਮੁਤਾਬਿਕ ਉਸ ਨੂੰ ਇੱਕ ਪਹਿਲਾਂ ਤੋਂ ਹੀ ਅੰਦਰੋਂ ਅਹਿਸਾਸ ਹੋ ਰਿਹਾ ਸੀ ਕਿ ਕੁਝ ਠੀਕ ਨਹੀਂ। ਉਹ ਕਹਿੰਦੇ ਹਨ ਕਿ ਕੁਝ ਠੀਕ ਨਹੀਂ। ਉਹ ਕਹਿੰਦੀ ਹੈ ਕਿ ਰੱਬ ਪਹਿਲਾਂ ਤੋਂ ਹੀ ਇਸ਼ਾਰਾ ਕਰ ਦਿੰਦਾ ਹੈ, ਪਰ ਅਸੀਂ ਇਸ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਰਾਜਵੀਰ ਪੰਜਾਬੀ ਇੰਡਸਟਰੀ ਦਾ ਉਹ ਚਿਹਰਾ ਸੀ ਜੋ ਹਰ ਦਿਲ 'ਤੇ ਰਾਜ ਕਰਦਾ ਸੀ। ਉਹ ਸਿਰਫ ਇੱਕ ਗਾਇਕ ਨਹੀਂ ਸੀ, ਉਹ ਪੰਜਾਬੀਅਤ ਦਾ ਜਿੰਦਾ ਜਾਗਦਾ ਪ੍ਰਤੀਕ ਸੀ। ਉਸ ਦਾ ਹਰ ਗੀਤ ਲੋਕਾਂ ਦੀ ਦਿਲ ਨੂੰ ਛੂਹ ਲੈਂਦਾ ਸੀ। ਉਸ ਦੇ ਗੀਤਾਂ ਵਿੱਚ ਮਾਂ ਬੋਲੀ ਦਾ ਪਿਆਰ, ਜਵਾਨੀ ਦੀ ਤਾਜ਼ਗੀ ਮਿਲਦੀ ਸੀ। ਉਹ ਆਪਣੇ ਸੁਰਾਂ, ਅੰਦਾਜ਼ ਤੇ ਲਿਬਾਸ ਨਾਲ ਇੱਕ ਨਵੀਂ ਪਛਾਣ ਬਣਾਉਣ ਵਾਲਾ ਸੀ। ਬਜ਼ੁਰਗਾਂ ਤੋਂ ਲੈ ਕੇ ਨੌਜਵਾਨ ਤੱਕ ਹਰ ਕੋਈ ਉਸ ਦੀ ਆਵਾਜ਼ ਦਾ ਦੀਵਾਨਾ ਸੀ। ਕਈ ਕਹਿੰਦੇ ਹਨ ਕਿ ਗੁਰਦਾਸ ਮਾਨ ਤੋਂ ਬਾਅਦ ਜੇ ਪੰਜਾਬੀ ਨੂੰ, ਪੰਜਾਬੀ ਪਹਿਰਾਵੇ ਨੂੰ ਦੁਬਾਰਾ ਮਾਣ ਸਨਮਾਨ ਦਿੱਤਾ ਤਾਂ ਉਹ Rajveer jawanda ਸੀ। ਉਸ ਦੀ ਪਤਨੀ ਦੇ ਅਨੁਸਾਰ ਰਾਜਵੀਰ ਜਵੰਦੇ ਨੂੰ ਘੁੰਮਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ। ਖਾਸ ਕਰਕੇ ਮੋਟਰਸਾਈਕਲ ਚਲਾਉਣ ਦੀ ਤਾਂ ਉਸ ਨੂੰ ਸ਼ੁਰੂ ਤੋਂ ਹੀ ਆਦਤ ਸੀ, ਸ਼ੌਂਕ ਸੀ। ਉਹ ਆਪਣੀ ਪਸੰਦੀਦਾ ਬਾਈਕ 'ਤੇ ਲੱਖਾਂ ਰੁਪਈਏ ਖਰਚ ਕਰਦਾ ਸੀ। ਜਦੋਂ ਉਹ ਹਿਮਾਚਲ ਜਾਣ ਲਈ ਤਿਆਰ ਹੋਇਆ ਤਾਂ ਉਸ ਦੀ ਘਰਵਾਲੀ ਨੇ ਕਈ ਵਾਰ ਸਮਝਾਇਆ ਕਿ ਤੁਸੀਂ ਗੱਡੀ 'ਤੇ ਚਲੋ, ਕਿ ਮੋਟਰਸਾਈਕਲ 'ਤੇ ਨਾ ਜਾਓ, ਪਰ ਰਾਜਵੀਰ ਨੇ ਮੰਨੀ ਨਹੀਂ। ਉਸਨੇ ਕਿਹਾ ਕਿ ਬਾਈਕ 'ਤੇ ਸਫ਼ਰ ਕਰਨ ਦਾ ਮਜ਼ਾ ਹੀ ਹੋਰ ਹੁੰਦਾ ਹੈ। ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਘਰ ਤੋਂ ਨਿਕਲਣ ਤੋਂ ਕੁਝ ਘੰਟੇ ਬਾਅਦ ਉਹ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਏ। ਹੁਣ ਕਈ ਤਰ੍ਹਾਂ ਦੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਹਨ। ਕਿਸੇ ਨੇ ਕਿਹਾ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਹੈ, ਕਿਸੇ ਨੇ ਕਿਹਾ ਉਹ ਖੱਡ ਵਿੱਚ ਡਿੱਗੇ, ਕਿਸੇ ਨੇ ਕਿਹਾ ਕਿ ਸਾਂਢ ਲੜਦੇ ਸੀ, ਟੱਕਰ ਵੱਜੀ। ਜੇਕਰ ਹੈਲਮੇਟ ਦੇ ਉੱਪਰ ਕੈਮਰਾ ਲੱਗਿਆ ਹੋਇਆ ਸੀ ਤਾਂ ਹਜੇ ਤੱਕ ਕੋਈ ਵੀ ਵੀਡੀਓ ਸਾਹਮਣੇ ਕਿਉਂ ਨਹੀਂ ਆਈ? ਜੇਕਰ ਬਲੈਰੋ ਨਾਲ ਟੱਕਰ ਹੋਈ ਹੈ ਤਾਂ ਉਹ ਗੱਡੀ ਕਿੱਥੇ ਗਈ? ਅਜੇ ਵੀ ਕੁਝ ਸਵਾਲ ਬੇਜਵਾਬ ਹੀ ਪਏ ਹਨ। ਕਿਤੇ ਨਾ ਕਿਤੇ ਲੋਕਾਂ ਦਾ ਵੀ ਸ਼ੱਕ ਸਹੀ ਹੈ। ਲੋਕ ਬਹੁਤ ਸਾਰੇ ਸਵਾਲ ਉਠਾ ਰਹੇ ਹਨ, ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਜਵਾਬ ਨਹੀਂ ਦਿੱਤਾ ਹੈ। ਹੁਣ ਸੋਸ਼ਲ ਮੀਡੀਆ 'ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਹਨ। ਕੁਝ ਲੋਕ ਕਹਿ ਰਹੇ ਹਨ ਕਿ ਜਵੰਦੇ ਦੇ ਦੋਸਤਾਂ ਨੇ ਹੀ ਉਸ ਨਾਲ ਧੋਖਾ ਕੀਤਾ।
ਪਰ ਇਹ ਸਿਰਫ ਅਟਕਲਾਂ ਹਨ, ਕੋਈ ਪੱਕਾ ਸਬੂਤ ਨਹੀਂ ਮਿਲਿਆ। ਸੱਚਾਈ ਅਜੇ ਤੱਕ ਕਿਸੇ ਦੇ ਸਾਹਮਣੇ ਨਹੀਂ ਆਈ। ਕੁਝ ਲੋਕ ਪੁੱਛ ਰਹੇ ਹਨ ਕਿ ਉਸ ਦੇ ਪੰਜ ਦੋਸਤ ਉਸ ਦੇ ਨਾਲ ਸੀ, ਉਹ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਕੀ ਉਹ ਕਿਸੇ ਡਰ ਵਿੱਚ ਹਨ ਜਾਂ ਦੁਖੀ ਹਨ? ਪਰ ਸੱਚ ਇਹ ਵੀ ਹੈ ਕਿ ਕਈ ਵਾਰ ਜਦੋਂ ਕੋਈ ਆਪਣਾ ਵਿਛੜ ਜਾਂਦਾ ਹੈ, ਤਦ ਬੋਲਣ ਦੀ ਹਿੰਮਤ ਨਹੀਂ ਰਹਿੰਦੀ। ਇਸ ਲਈ ਸਿਰਫ ਇਸ ਬੁਨਿਆਦ 'ਤੇ ਕਿਸੇ ਵੀ ਤਰ੍ਹਾਂ ਦੇ ਇਲਜ਼ਾਮ ਲਗਾਉਣਾ ਠੀਕ ਨਹੀਂ ਹੈ। ਰਾਜਵੀਰ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਨੇ ਖੁਦ ਦੇਖਿਆ ਕਿ ਜਦੋਂ ਬਾਈਕ ਉਸ ਨੇ ਖਰੀਦੀ ਸੀ, ਉਸ ਨੇ ਹੈਲਮਟ ਸਭ ਤੋਂ ਮਜ਼ਬੂਤ ਲਿਆ ਸੀ। ਹੁਣ ਸਵਾਲ ਇਹ ਹੈ ਕਿ ਜੇ ਹੈਲਮਟ ਇੰਨਾ ਮਜ਼ਬੂਤ ਸੀ ਤਾਂ ਉਹ ਹਾਦਸੇ ਵਿੱਚ ਬੁਰੀ ਤਰ੍ਹਾਂ ਕਿਉਂ ਟੁੱਟ ਗਿਆ? ਕਈ ਲੋਕ ਕਹਿ ਰਹੇ ਹਨ ਕਿ ਇਹ ਆਮ ਹਾਦਸਾ ਨਹੀਂ ਸੀ, ਕੋਈ ਨਾ ਕੋਈ ਰਾਜ਼ ਇਸ ਪਿੱਛੇ ਜ਼ਰੂਰ ਛਿਪਿਆ ਹੋਇਆ ਹੈ। ਜਦ ਤੱਕ ਪੁਲਿਸ ਜਾਂਚ ਪੂਰੀ ਨਹੀਂ ਕੀਤੀ, ਕੁਝ ਵੀ ਕਹਿਣਾ ਠੀਕ ਨਹੀਂ ਹੈ। ਜਾਂਚ ਜਾਰੀ ਹੈ, ਉਮੀਦ ਹੈ ਕਿ ਸੱਚ ਜਲਦੀ ਹੀ ਸਾਹਮਣੇ ਆਵੇਗਾ। ਦੋਸਤੋ, ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ Rajveer jawanda ਇੱਕ ਗਾਇਕ ਨਹੀਂ ਸੀ, ਸਗੋਂ ਕਈ ਕਲਾਕਾਰਾਂ ਦਾ ਸਾਥੀ, ਦੋਸਤ, ਪ੍ਰੇਰਨਾ ਦਾ ਸਰੋਤ ਸੀ। ਬਹੁਤ ਸਾਰੇ ਕਲਾਕਾਰ ਇਸ ਨੂੰ ਦਿਲੋਂ ਪਿਆਰ ਕਰਦੇ ਸਨ ਤੇ ਇਹ ਵੀ ਉਹਨਾਂ ਨੂੰ ਦਿਲੋਂ ਹੀ ਪਿਆਰ ਕਰਦਾ ਸੀ।